ਜੈ ਭੀਮ, ਜੈ ਭਾਰਤ, ਲਾਲ ਸਲਾਮ। ਮੈਂ ਰਜਿੰਦਰ ਅਟਵਾਲ, ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਦਕਰ, ਰਾਸ਼ਟਰੀ ਉਪ ਪ੍ਰਧਾਨ। ਅੱਜ ਅਪੀਲ ਕਰਦਾ ਕਿ ਪੰਜਾਬ ਦੇ ਜਿੰਨੇ ਵੀ ਦਲਿਤ ਸਮਾਜ ਦੇ ਲੋਕ ਨੇ ਜਾਂ ਦੱਬੇ ਕੁਚਲੇ ਲੋਕ ਨੇ, ਹਾਸ਼ੀਏ ਤੇ ਧੱਕੇ ਲੋਕ ਨੇ, ਉਹਨਾਂ ਨੂੰ ਸੰਗਠਿਤ ਹੋਣ ਦਾ ਇੱਕ ਇਸ ਪਾਰਟੀ ਦੇ ਮਾਧਿਅਮ ਤੋਂ ਇੱਕ ਹੁੰਗਾਰਾ ਭਰਿਆ ਜਾ ਰਿਹਾ ਹੈ, ਕਿਉਂਕਿ ਅੱਜ ਲੋੜ ਹੈ ਇਹ ਜਿਹੜੇ ਹਾਸ਼ੀਏ ਤੇ ਧੱਕੇ ਲੋਕ ਨੇ, ਇਹ ਆਪਣੇ ਹੱਕ ਹਕੂਕ ਬਚਾਉਣ ਵਾਸਤੇ ਰਾਜ ਸੱਤਾ ਦੇ ਉੱਤੇ ਕਾਬਜ਼ ਹੋਣ। ਤੇ ਮੇਰੀ ਅਪੀਲ ਹੈ ਪੰਜਾਬ ਦੇ ਸਾਰੇ ਲੋਕਾਂ ਨੂੰ ਕਿ ਇਹ ਤੁਸੀਂ ਆਪਣੇ ਰਾਜ ਸੱਤਾ ਦੇ ਵਿੱਚ ਆ ਕੇ ਆਪਣੇ ਹੱਕ ਹਕੂਕਾਂ ਨੂੰ ਬਚਾ ਸਕਦੇ ਹੋ। ਤੇ ਆਪਣੇ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਹੈ ਵਾਲਮੀਕੀ ਮਜ਼੍ਹਬੀ ਸਮਾਜ ਦੀਆਂ, ਸਮਾਜਿਕ ਸੰਗਠਨ ਨੇ, ਉਹ ਸਾਰੇ ਸੰਗਠਿਤ ਹੋ ਕੇ ਇੱਕ ਇਹੋ ਜਿਹਾ ਹੰਭਲਾ ਮਾਰੋ ਜਿਹਦੇ ਨਾਲ ਤੁਸੀਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪਹੁੰਚ ਸਕੋ, ਤਾਂ ਕਿ ਤੁਹਾਡੀ ਅੱਜ ਤੱਕ ਜਿਹੜੀ ਆਵਾਜ਼ ਕਿਸੇ ਵੀ ਪਾਰਟੀ ਨੇ ਨਹੀਂ ਪਹੁੰਚਾਈ ਹੈ, ਉਹ ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਦਕਰ ਰਕਬਾ ਦੇ ਮਾਧਿਅਮ ਤੋਂ ਪਹੁੰਚਾਈ ਜਾ ਸਕੇ। ਕਿ ਜਿਵੇਂ ਦੂਜੀਆਂ ਪਾਰਟੀਆਂ ਦੇ ਵਿੱਚ ਆਪਣੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਹੈ, ਉਹਨਾਂ ਰਾਜਨੀਤਿਕ ਪਾਰਟੀਆਂ ਨੂੰ ਆਪਣਾ ਪੂਰਾ ਸਮਰਥਨ ਕਰਦੀਆਂ ਹੈ, ਇਹ ਜਿਹੜੀਆਂ ਪੰਜਾਬ ਦੀਆਂ ਵਾਲਮੀਕੀ ਮਜ਼੍ਹਬੀ ਸਮਾਜ ਦੀਆਂ ਧਾਰਮਿਕ ਸੰਸਥਾਵਾਂ ਨੇ ਅਤੇ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ, ਇਹ ਜੇ ਇਕੱਠੀਆਂ ਹੋ ਜਾਣ ਤਾਂ ਰਾਜ ਸੱਤਾ ਤੁਹਾਡੇ ਕੋਲੋਂ ਦੂਰ ਨਹੀਂ ਹੈ। ਤੇ ਰਾਜ ਸੱਤਾ ਦੇ ਵਿੱਚ ਆਵੋ ਤੇ ਤਾਂ ਕਿ ਤੁਸੀਂ ਆਪਣੇ ਲੋਕਾਂ ਦਾ ਤੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹਨਾਂ ਦਾ ਭਵਿੱਖ ਬਚਾ ਸਕੋ।